ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮਾਰਕੀਟ ਓਪਨ ਹੋ ਚੁੱਕੀ ਹੈ। ਓਪਨ ਹੁੰਦਿਆਂ ਸਾਰ ਹੀ ਮਾਰਕੀਟ ਪੋਜ਼ੀਟਿਵ ਮੂਵ ਦੇਣਾ ਸਟਾਰਟ ਕਰ ਦੇ ਚੁੱਕੀ ਹੈ। ਹੁਣ ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੂਰੇ ਸਟਰਕਚਰ ਨੂੰ ਪਿੱਛੋਂ ਤੱਕ ਸਮਝਣਾ ਪਏਗਾ। ਅਜੇ ਮਾਰਕੀਟ ਕੁਛ ਵੀ ਕਰਦੀ ਆ, ਉੱਪਰ ਜਾ ਰਹੀ ਆ, ਇਸ ਲੈਵਲ ਤੋਂ ਜਾਣ ਦਿਓ ਉਹਨੂੰ, ਕੁਛ ਨਾ ਕਰੋ ਬਿਲਕੁਲ। ਅਜੇ ਟਰੈਪ ਕਰ ਸਕਦੀ ਹੈ ਮਾਰਕੀਟ ਸਾਨੂੰ। ਮਾਰਕੀਟ ਨੂੰ ਪਿੱਛੇ ਤੱਕ ਸਮਝੋ। ਦੇਖੋ, ਮਾਰਕੀਟ ਨੇ ਓਪਨ ਹੁੰਦੇ ਸਾਰ ਹੀ ਡਾਊਨ ਸਾਈਡ ਮੋਮੈਂਟਮ ਕੀਤਾ ਵਾ। ਦੇਖੋ, ਮਤਲਬ ਇਕਵੰਜਾ ਪੰਜ ਸੌ ਦਾ ਬ੍ਰੇਕ ਡਾਊਨ ਕੀਤਾ, ਪਰ ਇਹਦੇ ਵਿੱਚ ਜਿਹੜੇ ਬਾਇਰ ਸੀਗੇ, ਜਿਹੜੇ ਇੱਥੇ ਰੈਂਡਮ ਬਾਇਰ ਸੀ, ਉਹ ਅਜੇ ਤੱਕ ਨਹੀਂ ਨਿਕਲੇ ਹੋਣਗੇ। ਜਦੋਂ ਤੱਕ ਉਹ ਪੂਰਾ ਨਿਕਲ ਨਹੀਂ ਜਾਣਗੇ, ਮਾਰਕੀਟ ਨੂੰ ਚੰਗੀ ਤਰ੍ਹਾਂ ਇੱਥੋਂ ਬ੍ਰੇਕ ਡਾਊਨ ਨਹੀਂ ਕਰ ਦਊਗਾ, ਫਿਰ ਅਸੀਂ ਬਾਇੰਗ ਸਾਈਡਿੰਗ ਦੀ ਪੋਜੀਸ਼ਨ ਬਣਾਵਾਂਗੇ ਅਤੇ ਫਿਰ ਉਹ ਸਹੀ ਹੋ ਸਕਦੀ ਹੈ। ਲੇਕਿਨ ਜੇ ਅਗਰ ਅਸੀਂ ਇਸ ਜਗ੍ਹਾ ਦੇ ਉੱਤੇ ਕਿਤੇ ਕਿਤੇ ਵੀ ਐਂਟਰੀ ਬਣਾਉਂਦੇ ਹਾਂ, ਇੱਥੇ ਬਣਾਉਂਦੇ, ਇੱਥੇ ਬਣਾਉਂਦੇ, ਤਾਂ ਸਾਡੇ ਐਸ ਐਲ ਦੇ ਚਾਂਸਸ ਬਹੁਤ ਹੀ ਜ਼ਿਆਦਾ ਹੋ ਸਕਦੇ ਨੇ। ਇਸ ਕਰਕੇ ਅਸੀਂ ਵੇਟ ਕਰਦੇ ਹਾਂ। ਅਜੇ ਮਾਰਕੀਟ ਦੇ ਵਿੱਚ ਕਰਨਾ ਤਾਂ ਅਸੀਂ ਬਾਏ ਹੀ ਆ, ਠੀਕ ਹੈ। ਕਾਲ ਸਾਈਡ ਦੀ ਅਸੀਂ ਪੋਜੀਸ਼ਨ ਬਣਾਵਾਂਗੇ, ਸੈੱਲ ਕੀਤਾ ਨਹੀਂ ਜਾ ਸਕਦਾ, ਕਿਉਂਕਿ ਸੈੱਲ ਤਾਂ ਨਹੀਂ ਕੀਤਾ ਜਾ ਸਕਦਾ ਕਿਉਂਕਿ ਮਾਰਕੀਟ ਦੇ ਵਿੱਚ ਜਿਹੜੇ ਇਸ ਜਗ੍ਹਾ 'ਤੇ ਬਾਇਰ ਨੇ ਜਾਂ ਇਸ ਜਗ੍ਹਾ 'ਤੇ ਬਾਇਰ ਨੇ, ਉਹ ਬਹੁਤ ਹੀ ਵਧੀਆ ਪ੍ਰੋਫਿਟ ਦੇ ਵਿੱਚੋਂ ਉਹ ਆਪਣੀ ਪੋਜੀਸ਼ਨ ਹੀ ਕੱਟ ਕਰਨਗੇ। ਉਹਨਾਂ ਨੂੰ ਡਰ ਨਹੀਂ ਲੱਗ ਰਿਹਾ ਹੋਊਗਾ। ਡਰ ਕਿਹਨਾਂ ਨੂੰ ਲੱਗ ਰਿਹਾ? ਸੈਲਰ, ਕਿਉਂਕਿ ਸੈਲਰ ਹੁਣ ਆਪਣੀ ਇੱਥੇ ਪੋਜੀਸ਼ਨ ਬਣਾਉਣਗੇ, ਉਹ ਆਪਣਾ ਐਸ ਐਲ ਲੈ ਕੇ ਜਾਣਗੇ ਇਕਵੰਜਾ ਅੱਠ ਸੌ ਤੱਕ। ਤਾਂ ਹੋ ਸਕਦਾ ਇੱਥੋਂ ਤਾਂ ਮਾਰਕੀਟ ਉੱਪਰ ਜਾਏ, ਉਹ ਆਪਣੀ ਪੋਜੀਸ਼ਨ ਦੇ ਵਿੱਚ ਐਵਰੇਜ ਕਰਨ। ਐਵਰੇਜ ਕਰਦੇ ਕਰਦੇ ਉਹ ਮਾਰਕੀਟ ਨੂੰ ਆਪਣਾ ਐਸ ਐਲ ਇਕਵੰਜਾ ਅੱਠ ਸੌ ਜਾਂ ਬਵੰਜਾ ਹਜ਼ਾਰ ਤੱਕ, ਮਾਰਕੀਟ ਡਿੱਗੇਗਾ ਨਹੀਂ। ਮੈਂ ਵੇਟ ਕਰਦੇ ਹਾਂ ਅੱਜ ਮਾਰਕੀਟ ਦੇ ਵਿੱਚ, ਜਦੋਂ ਪੋਜੀਸ਼ਨ ਬਣਾਵਾਂਗੇ ਫਿਰ ਦੱਸਾਂਗੇ ਤੁਹਾਨੂੰ। ਹੁਣ ਦੇਖੋ ਤੁਸੀਂ, ਨਿਫਟੀ ਫਿਫਟੀ ਆਪਣੀ ਕਲੋਜ਼ਿੰਗ ਪ੍ਰਾਈਸ ਦਾ ਰੈਸਿਸਟੈਂਸ ਲੈ ਰਿਹਾ ਹੂੰ ਤਾਂ ਬੈਂਕ ਨਿਫਟੀ ਨੇ ਕੀ ਕੀਤਾ ਵਾ? ਬੈਂਕ ਨਿਫਟੀ ਨੇ ਬ੍ਰੇਕ ਆਊਟ ਕਰ ਦਿੱਤਾ ਆਪਣੇ ਕਲੋਜ਼ਿੰਗ ਪ੍ਰਾਈਜ਼ ਦਾ। ਜਦੋਂ ਇੱਕ ਇੰਡੈਕਸ ਜਦੋਂ ਇੱਕ ਇੰਡੈਕਸ ਮੰਨ ਕੇ ਚੱਲੋ ਨਿਫਟੀ ਫਿਫਟੀ ਜਾਂ ਬੈਂਕ ਨਿਫਟੀ ਦੇ ਵਿੱਚੋਂ ਇੱਕ ਇੰਡੈਕਸ ਵੀ ਬ੍ਰੇਕ ਆਊਟ ਕਰ ਦਿੰਦਾ, ਲੇਕਿਨ ਇੱਕ ਇੰਡੈਕਸ ਆਪਣੇ ਆਪ ਨੂੰ ਥੱਲੇ ਹੀ ਹੋਲਡ ਕਰਨ ਦੀ ਕੋਸ਼ਿਸ਼ ਕਰਦਾ, ਉਹ ਤਾਂ ਉਹ ਜਿਹੜਾ ਬ੍ਰੇਕ ਆਊਟ ਹੈ ਨਾ, ਜਿਹੜਾ ਇਹ ਵਾਲਾ ਜਿਹੜਾ ਬ੍ਰੇਕ ਆਊਟ, ਅਗਰ ਇਹ ਥੋੜ੍ਹਾ ਬਹੁਤਾ ਬ੍ਰੇਕ ਆਊਟ ਹੋਰ ਕਰ ਦਿੰਦਾ ਤਾਂ ਫਿਰ ਤਾਂ ਫਿਰ ਤਾਂ ਕੋਸ਼ਿਸ਼ ਸੀ ਕਿ ਮਾਰਕੀਟ ਇੱਕਦਮ ਥੱਲੇ ਨੂੰ ਜਾ ਸਕਦਾ ਸੀਗਾ ਬਾਇਰ ਨੂੰ ਟਾਰਗੇਟ ਕਰਨ ਵਾਸਤੇ। ਲੇਕਿਨ ਅਜੇ ਬਾਇਰ ਨਹੀਂ ਇਕੱਠੇ ਹੋਏ ਹੋਣੇ ਪੂਰੇ। ਅਜੇ ਬਾਇਰ ਜਿੰਨਾ ਤੱਕ ਆ ਬ੍ਰੇਕ ਆਊਟ ਦੇ ਦੂਗਾ ਇਸੇ ਜਗ੍ਹਾ 'ਤੇ, ਤਾਂ ਫਿਰ ਜੇ ਨਿਫਟੀ ਫਿਫਟੀ ਆਪਣੇ ਆਪ ਨੂੰ ਹੋਲਡ ਕਰੇਗਾ, ਮਾਰਕੀਟ ਨੂੰ ਚਾਂਸ ਹੈਗਾ ਵੀ ਮਾਰਕੀਟ ਇਸ ਜਗ੍ਹਾ 'ਤੇ ਇੱਥੇ ਬ੍ਰੇਕ ਡਾਊਨ ਕਰਕੇ। ਅਗਰ ਇਸ ਜਗ੍ਹਾ 'ਤੇ ਸਾਨੂੰ ਪ੍ਰਾਈਜ਼ ਵਧੀਆ ਪ੍ਰਾਈਜ਼ ਮਿਲਦਾ ਤਾਂ ਅਸੀਂ ਬਾਏ ਕਰਾਂਗੇ, ਅਦਰਵਾਈਜ਼ ਇਸ ਜਗ੍ਹਾ 'ਤੇ ਅਸੀਂ ਵੇਟ ਕਰ ਸਕਦੇ ਹਾਂ। ਮਾਰਕੀਟ ਦੇ ਸਟਰਕਚਰ ਦੇ ਹਿਸਾਬ ਨਾਲ ਹੀ ਚੱਲਾਂਗੇ, ਅਦਰਵਾਈਜ਼ ਟਰੈਪ ਹੋਣ ਦੇ ਚਾਂਸਸ ਬਹੁਤ ਜ਼ਿਆਦਾ।
ਦੇਖੋ, ਇਸ ਸਾਈਡ 'ਤੇ ਪੋਜੀਸ਼ਨ ਨਹੀਂ ਬਣਾਈ ਜਾ ਸਕਦੀ, ਇਹ ਲੈਵਲ 'ਤੇ ਪੋਜੀਸ਼ਨ ਨਹੀਂ ਬਣਾਈ ਜਾ ਸਕਦੀ। ਕਿਉਂ ਨਹੀਂ ਪੋਜੀਸ਼ਨ ਬਣਾਈ ਸਕਦੀ? ਕਿਉਂਕਿ ਇਹ ਲੈਵਲ ਪੂਰਾ ਜੋ ਇੰਡੀਆ ਦੇ ਵਿੱਚ ਲੋਕ ਟਰੇਡ ਕਰ ਰਹੇ ਨੇ ਆਪਸ਼ਨ ਦੇ ਵਿੱਚ, ਇੰਡੈਕਸ ਦੇ ਵਿੱਚ ਜਾਂ ਕਿਤੇ ਵੀ ਟਰੇਡ ਕਰ, ਉਹਨਾਂ ਨੂੰ ਪਤਾ ਵਾ ਕਿ ਇਹ ਬ੍ਰੇਕ ਆਊਟ, ਇਸ ਨੂੰ ਮਾਰਕੀਟ ਬ੍ਰੇਕ ਆਊਟ ਕਰੇਗਾ, ਤਾਂ ਹੋ ਸਕਦਾ ਉਹ ਬਾਈ ਦੀ ਪੋਜੀਸ਼ਨ ਬਣਾਉਣ। ਇੱਥੇ ਉਹਨਾਂ ਨੂੰ ਹੋ ਸਕਦਾ ਵਾ ਕਿ ਰੈਜ਼ਿਸਟੈਂਸ ਲੈ ਰਿਹਾ ਵਾ, ਇੱਥੋਂ ਸੈੱਲ ਕਰਨਾ ਵਾ, ਲੇਕਿਨ ਇਸ ਜਗ੍ਹਾ 'ਤੇ ਅਸੀਂ ਟਰੈਪ ਨਹੀਂ ਹੋਣਾ ਚਾਹਾਂਗੇ। ਇਹ ਸਾਡਾ ਜ਼ੋਨ ਨਹੀਂ ਹੈ ਟਰੇਡ ਕਰਨਾ, ਇਹ ਬਿਲਕੁਲ ਪ੍ਰਾਈਜ਼ ਸਹੀ ਨਹੀਂ ਹੈ। ਵੇਟ ਕਰਦੇ ਹਾਂ ਜੇ ਜਾਂ ਮਾਰਕੀਟ ਇਸ ਨੂੰ ਬ੍ਰੇਕ ਆਊਟ ਕਰਦਾ ਫਿਰ ਟਰੇਡ ਦੇਖਦੇ ਹਾਂ, ਜਾਂ ਇਸ ਜਗ੍ਹਾ 'ਤੇ ਆਏਗਾ ਫਿਰ ਟਰੇਡ ਦੇਖਾਂਗੇ ਅਸੀਂ। ਮਾਰਕੀਟ ਹੁਣ ਇਕਵੰਜਾ ਪੰਜ ਸੌ ਦਾ ਸਪੋਰਟ ਲੈ ਰਿਹਾ, ਇਹ ਦੇਖ ਸਕਦੇ ਹੋ ਤੁਸੀਂ, ਇਕਵੰਜਾ ਪੰਜ ਸੌ ਇਕਵੰਜਾ ਪੰਜ ਸੌ ਦਾ ਸਪੋਰਟ ਲੈ ਕੇ ਮਾਰਕੀਟ ਉੱਪਰ ਨੂੰ ਨਹੀਂ ਜਾਊਗਾ। ਕੱਲ੍ਹ ਚਲਾ ਗਿਆ ਸੀ, ਕੱਲ੍ਹ ਮਾਰਕੀਟ ਨੇ ਇਕਵੰਜਾ ਹਜ਼ਾਰ ਦਾ, ਦੇਖ ਸਕਦੇ ਹੋ, ਇਕਵੰਜਾ ਹਜ਼ਾਰ ਦਾ ਸਪੋਰਟ ਲਿਆ। ਉਸ ਤੋਂ ਬਾਅਦ market continue up side move ਕਰਨਾ ਸ਼ੁਰੂ ਕਰ ਦਿੱਤਾ, ਲੇਕਿਨ ਅੱਜ ਨਹੀਂ ਆ ਸਕਦਾ। ਅੱਜ ਥੋੜ੍ਹਾ ਇਹਨੂੰ ਇਸ ਲੈਵਲ ਤੋਂ ਥੱਲੇ ਹੋਲਡ ਕਰਨਾ ਪਏਗਾ ਇਸ ਜਗ੍ਹਾ 'ਤੇ। ਅਗਰ ਹੋਲਡ ਕਰਦਾ ਵਾ, ਸੈਲਰ ਇਕੱਠਾ ਹੋਣਗੇ ਤਾਂ ਫਿਰ ਅਸੀਂ ਬਾਇੰਗ ਸਾਈਡ ਦੀ ਪੋਜੀਸ਼ਨ ਬਣਾਵਾਂਗੇ, ਅਦਰਵਾਈਜ਼ ਅਜੇ ਤਾਂ ਮਾਰਕੀਟ ਟਰੈਪ ਕਰ ਸਕਦਾ। ਇਸ ਜਗ੍ਹਾ 'ਤੇ ਕੋਈ ਵੀ ਟਰੇਡ ਬਣਾਉਣ ਦੀ ਪੋਸੀਬਿਲਿਟੀ ਨਜ਼ਰ ਨਹੀਂ ਆ ਰਹੀ। ਵੇਟ ਕਰਦੇ ਹਾਂ ਅਜੇ, ਕਿਉਂਕਿ ਅਸੀਂ ਇਸ ਜਗ੍ਹਾ 'ਤੇ ਟਰੇਡ ਬਣਾ ਕੇ ਜਾਂ ਇਸ ਜਗ੍ਹਾ 'ਤੇ ਟਰੇਡ ਬਣਾ ਕੇ ਬਿਨਾਂ ਵਜ੍ਹਾ ਆਪਣਾ ਐਸ ਐਲ ਦੇ ਦਾਂਗੇ ਮਾਰਕੀਟ ਦੇ, ਤਾਂ ਉਹ ਗਲਤ ਹੋਏਗਾ। ਸਬਰ ਰੱਖਣਾ ਮਾਰਕੀਟ ਦੇ ਵਿੱਚ ਸਭ ਤੋਂ ਚੰਗੀ ਚੀਜ਼ ਹੈ। ਅਗਰ ਸਬਰ ਨਹੀਂ ਹੈ ਮਾਰਕੀਟ ਦੇ ਵਿੱਚ, ਸਬਰ ਨਹੀਂ ਰੱਖ ਸਕਦਾ ਕੋਈ, ਤਾਂ ਮਾਰਕੀਟ ਦੇ ਵਿੱਚ ਪੈਸਾ ਬਣਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਸਾਨੂੰ ਇਹ ਨਹੀਂ ਪਤਾ ਵੀ ਅਸੀਂ ਇਸ ਜਗ੍ਹਾ 'ਤੇ ਪੋਜੀਸ਼ਨ ਬਣਾਵਾਂਗੇ ਅਤੇ ਅਸੀਂ ਸਹੀ ਹੋ ਜਾਵਾਂਗੇ, ਮਾਰਕੀਟ ਦੇ ਵਿੱਚ ਸਾਡਾ ਪ੍ਰੋਫਿਟ ਬਣ ਜਾਊਗਾ, ਪਰ ਪ੍ਰੋਬੈਬਿਲਿਟੀ ਦੇ ਹਿਸਾਬ ਨਾਲ ਅਸੀਂ ਕੰਮ ਕਰਾਂਗੇ ਤਾਂ ਸਾਡਾ ਜੇ ਇੱਕ ਦਿਨ ਲੋਸ ਵੀ ਹੁੰਦਾ ਵਾ, ਦੋ ਦਿਨ ਲੋਸ ਹੁੰਦਾ ਵਾ, ਲੇਕਿਨ ਮਾਰਕੀਟ ਸਾਨੂੰ ਰਿਵਾਰਡ ਜ਼ਰੂਰ ਦਊਗਾ। ਲੇਕਿਨ ਜੇ ਅਸੀਂ ਗਲਤੀਆਂ ਕਰਾਂਗੇ ਬਾਰ ਬਾਰ ਤਾਂ ਉਹਦਾ ਮੁਸ਼ਕਿਲ ਹੈ। ਦੇਖਦੇ ਹਾਂ ਜੇ ਵੇਟ ਕਰਦੇ ਹਾਂ। ਨਿਫਟੀ ਫਿਫਟੀ ਦੇ ਵਿੱਚ ਸੈਲਿੰਗ ਦੀ ਵੀ ਓਪਰਚੁਨਿਟੀ ਨਜ਼ਰ ਆ ਰਹੀ ਹੈ, ਕਿਉਂਕਿ ਡਾਊਨ ਸਾਈਡ 'ਤੇ ਚੌਵੀ ਹਜ਼ਾਰ ਦਾ ਲੈਵਲ, ਜੋ ਕਿ ਰਾਊਂਡ ਲੈਵਲ ਹੈ, ਰਾਊਂਡ ਨੰਬਰ ਇੱਕ ਹੁੰਦਾ, ਤਾਂ ਮਾਰਕੀਟ ਨੂੰ ਟੱਚ ਕਰਨ ਵਾਸਤੇ ਜਾਂ ਇਸ ਨੈਗੇਟਿਵ ਸੈਂਸ ਬਣਾਉਣ ਵਾਸਤੇ ਇੱਧਰ ਹੌਲੀ ਹੌਲੀ ਟਰੇਡ ਮਤਲਬ ਇੱਥੇ ਕਰ ਸਕਦਾ, ਉਹਨਾਂ ਚਿਰ ਨੂੰ ਸਾਡਾ ਟਾਰਗੇਟ ਵੀ ਪੂਰਾ ਹੋ ਸਕਦਾ ਵਾ। ਪਰ ਅਸੀਂ ਇਹ ਗਲਤੀ ਨਹੀਂ ਕਰਾਂਗੇ। ਅਸੀਂ ਜੋ ਡਿਸਾਈਡ ਕੀਤਾ ਵਾ, ਜੋ ਅਸੀਂ ਫਿਰ ਵੀ ਚਲੋ ਮਾਰਕੀਟ ਦੇ ਸਾਨੂੰ ਸੈੱਲ ਵੀ ਕਰਨਾ ਪਿਆ, ਮਾਰਕੀਟ ਦੇ ਸਟਰਕਚਰ ਦੇ ਹਿਸਾਬ ਨਾਲ ਚੱਲਾਂਗੇ। ਅਜੇ ਸਾਨੂੰ ਮਾਰਕੀਟ ਕੋਲ ਜੇ ਮਾਰਕੀਟ ਸੈੱਲ ਦੇ ਸਾਈਡ ਦੇ ਇੱਧਰ ਵੀ ਜਾਣਾ ਮੁਸ਼ਕਿਲ ਹੈ। ਅਗਰ ਥੋੜ੍ਹਾ ਜਿਹਾ ਰਿਟਰੇਸਮੈਂਟ ਕਰਦਾ ਵਾ, ਰਿਟਰੇਸਮੈਂਟ ਕਰਕੇ ਥੋੜ੍ਹਾ ਸੈਲਰ ਨੂੰ ਕੱਢ ਕੇ ਆਉਂਦਾ ਵਾ, ਇਸ ਜਗ੍ਹਾ 'ਤੇ ਕੱਢ ਕੇ ਆਉਂਦਾ ਵਾ ਸੈਲਰ ਨੂੰ, ਫਿਰ ਮਾਰਕੀਟ ਨੂੰ ਥੱਲੇ ਨੂੰ ਜਾਂਦਾ ਵਾ, ਤਾਂ ਫਿਰ ਪੋਸੀਬਿਲਿਟੀ।
ਅਦਰਵਾਈਜ਼ ਇੱਥੇ ਵੀ ਅਸੀਂ ਸੈੱਲ ਕਰਦੇ ਹਾਂ ਤੇ ਸਾਡਾ ਐਸ ਐਲ ਜਾਣ ਦਾ ਖਤਰਾ ਬਹੁਤ ਜ਼ਿਆਦਾ, ਕਿਉਂਕਿ ਮਾਰਕੀਟ ਉੱਪਰ ਨੂੰ ਮੂਵ ਕਰੇਗਾ ਤਾਂ ਸਾਨੂੰ ਐਸ ਐਲ ਦੇਣਾ ਹੀ ਪਏਗਾ ਆਪਦੇ ਡਿਸਾਈਡ ਕੀਤੇ ਦੇ ਹਿਸਾਬ ਨਾਲ। ਚਲੋ ਅਸੀਂ ਬਾਇੰਗ ਸਾਈਡ ਦੀ ਪੋਜੀਸ਼ਨ ਬਣਨਾ ਸਟਾਰਟ ਕਰਦੇ ਹਾਂ। ਇਕਵੰਜਾ ਚਾਰ ਸੌ ਦਾ ਕਾਲ ਅਸੀਂ ਬਾਏ ਕਰਾਂਗੇ ਤੀਹ ਕੁਆਂਟੀਟੀ ਨਾਲ। ਮਾਰਕੀਟ ਪ੍ਰਾਈਸ ਹੋ ਗਿਆ। ਚਲੋ, ਹੁਣ ਇਸ ਜਗ੍ਹਾ 'ਤੇ ਅਸੀਂ ਕਿਉਂ ਬਾਈ ਕੀਤਾ? ਇਸ ਜਗ੍ਹਾ 'ਤੇ ਅਸੀਂ ਤਾਂ ਬਾਈ ਕੀਤਾ ਵਾ, ਦੇਖੋ ਮਾਰਕੀਟ ਦੇ ਡਾਊਨ ਸਾਈਡ ਜੋ ਬਾਇਰ ਹੈ ਨਾ, ਉਹ ਬਹੁਤ ਵਧੀਆ ਪ੍ਰੋਫਿਟ। ਮਾਰਕੀਟ ਨੇ ਵਾਰਨਿੰਗ ਵਾਰਨਿੰਗ ਦੇਣਾ ਸੀਗਾ, ਵਾਰਨਿੰਗ ਮਾਰਕੀਟ ਨੇ ਦੇ ਦਿੱਤਾ। ਅਸੀਂ ਬਸ ਇੰਨਾ ਹੀ ਕਰਨਾ ਕਿ ਮਾਰਕੀਟ ਕੇਵਲ ਔਰ ਕੇਵਲ ਬਾਇਰ ਨੂੰ, ਜਿਹੜੇ ਬਾਇਰ ਇੱਥੇ ਬੈਠੇ ਹੋਣਗੇ, ਬ੍ਰੇਕਆਊਟ ਦੇ ਬਾਅਦ ਆਏ ਹੋਣਗੇ, ਇਕਵੰਜਾ ਪੰਜ ਸੌ ਦੇ ਬ੍ਰੇਕਆਊਟ ਬ੍ਰੇਕਆਊਟ ਤੋਂ ਬਾਅਦ ਇਸ ਜਗ੍ਹਾ 'ਤੇ ਮਾਰਕੀਟ ਜਬ ਮਤਲਬ ਕਿਸੇ ਨੇ ਬਾਈ ਕੀਤਾ ਹੋਊਗਾ ਤਾਂ ਉਹ ਮਾਰਕੀਟ ਕੱਢ ਚੁੱਕਿਆ। ਡਾਊਨ ਸਾਈਡ ਵਾਲੇ ਬਾਇਰ ਨੂੰ ਅਜੇ ਤੱਕ ਕੋਈ ਖਤਰਾ ਨਹੀਂ ਨਜ਼ਰ ਆ ਰਿਹਾ ਔਰ ਅਰਾਮ ਨਾਲ ਆਪਣੀ ਪੋਜੀਸ਼ਨ ਹੈਂਡਲ ਕਰੇਗਾ ਜੀ। ਹੁਣ ਇਸ ਜਗ੍ਹਾ 'ਤੇ ਸੈਲਰ ਆਉਣਾ ਇਕੱਠੇ ਹੋਣਗੇ, ਕਿਉਂਕਿ ਮਾਰਕੀਟ ਨੇ ਇਕਵੰਜਾ ਪੰਜ ਸੌ ਦਾ ਬ੍ਰੇਕਡਾਊਨ ਦੇ ਦਿੱਤਾ। ਹੁਣ ਅਸੀਂ ਮਾਰਕੀਟ ਦੇ ਵਿੱਚ ਵੇਟ ਕਰ ਸਕਦੇ ਹਾਂ। ਦੇਖੇ, ਸਬਰ, ਅਸੀਂ ਪੇਸ਼ੈਂਸ ਸਬਰ ਰੱਖਣਾ ਸੀਗਾ, ਅਸੀਂ ਇਸ ਚੀਜ਼ ਤੱਕ ਰੱਖਿਆ। ਅਗਰ ਮਾਰਕੀਟ ਦੇ ਵਿੱਚ ਪੋਜੀਸ਼ਨ ਬਣਾਉਣ ਵਾਸਤੇ ਵੀ ਸਬਰ ਕਰਨਾ ਵਾ, ਮਤਲਬ ਇੱਥੇ ਪੋਜੀਸ਼ਨ ਵੀ ਨਹੀਂ ਬਣਾਈ ਇਸ ਜਗ੍ਹਾ 'ਤੇ, ਹੁਣੇ ਵੀ ਵੇਟ ਕਰਦੇ ਰਹੇ ਵੀ ਇੱਥੇ ਵੇਟ ਕਰੀਏ, ਨਹੀਂ ਨਹੀਂ ਮਾਰਕੀਟ ਥੱਲੇ ਜਾ ਸਕਦਾ। ਬਈ ਰਿਸਕ ਤਾਂ ਲੈਣਾ ਪੈਣਾ ਮਾਰਕੀਟ ਦੇ ਵਿੱਚ। ਅਗਰ ਰਿਸਕ ਨਹੀਂ ਲਵਾਂਗੇ ਮਾਰਕੀਟ ਦੇ ਵਿੱਚ ਤਾਂ ਮਾਰਕੀਟ ਪ੍ਰੋਫਿਟ ਕਿੱਦਾਂ ਬਣਾ ਕੇ ਦਊਗਾ ਸਾਨੂੰ? ਹੁਣ ਬਿਲਕੁਲ ਰਾਈਟ ਜਗ੍ਹਾ ਵਾ ਐਂਟਰੀ ਕਰਨ ਦੀ, ਫਿਰ ਵੀ ਅਸੀਂ ਗਲਤ ਹੁੰਦੇ ਹਾਂ। ਬਿਲਕੁਲ ਸਹੀ ਜਗ੍ਹਾ ਐਂਟਰੀ ਕਰਨ ਦੀ, ਅਗਰ ਫਿਰ ਵੀ ਗਲਤ ਹੁੰਦੇ ਹਾਂ ਤਾਂ ਫਿਰ ਅਸੀਂ ਲੋਸ ਲੈ ਕੇ ਨਿਕਲਾਂਗੇ। ਜੋ ਵੀ ਮਾਰਕੀਟ ਦੇ ਵਿੱਚ ਅਸੀਂ ਡਿਸਾਈਡ ਕੀਤਾ ਵਾ, ਜੋ ਵੀ ਡੇਲੀ ਦਾ ਲੋਸ ਅਸੀਂ ਡਿਸਾਈਡ ਕੀਤਾ, ਉਹ ਲੈ ਕੇ ਅਸੀਂ ਨਿਕਲ ਜਾਵਾਂਗੇ। ਉਸ ਤੋਂ ਬਾਅਦ ਅਸੀਂ ਟ੍ਰੇਡ ਨਹੀਂ ਕਰਾਂਗੇ। ਵੇਟ ਕਰਦੇ ਹਾਂ ਅਜੇ। ਇਹ ਦੇਖੋ, ਸਾਡੀ ਪੋਜੀਸ਼ਨ ਦੇ ਵਿੱਚ ਲੋਸ ਪ੍ਰੋਫਿਟ ਦੋਵੇਂ ਚੱਲ ਰਹੇ ਆ ਜੀ। ਇਹ ਕੋਸਟ ਟੂ ਕੋਸਟ ਹੀ ਆ। ਵੇਟ ਕਰ। ਮਾਰਕੀਟ ਦੇ ਵਿੱਚ ਅਸੀਂ ਇਸ ਜਗ੍ਹਾ 'ਤੇ ਪੋਜੀਸ਼ਨ ਬਣਾਈ ਸੀਗੀ, ਇਸੇ ਜਗ੍ਹਾ 'ਤੇ ਪੋਜੀਸ਼ਨ ਬਣਾਈ ਸੀਗੀ ਔਰ ਮਾਰਕੀਟ ਨੇ ਅਪ ਸਾਈਡ ਮੂਵ ਕਰਨਾ ਸਟਾਰਟ ਕਰ ਦਿੱਤਾ। ਤਾਂ ਅਸੀਂ ਪ੍ਰੋਫਿਟ ਦੇਖ ਸਕਦੇ ਹਾਂ, ਠੀਕ ਠਾਕ ਪ੍ਰੋਫਿਟ ਨਜ਼ਰ ਆ ਰਿਹਾ। ਵੇਟ ਕਰਾਂਗੇ ਅਸੀਂ। ਹੁਣ ਸਾਡਾ ਪ੍ਰੋਫਿਟ ਅਤੇ ਲੋਸ ਕਿੰਨਾ ਹੋਣ ਵਾਲਾ? ਅਸੀਂ ਪ੍ਰੋਫਿਟ ਤਿੰਨ ਹਜ਼ਾਰ ਰੁਪਏ ਤੱਕ ਪ੍ਰੋਫਿਟ ਲਵਾਂਗੇ ਔਰ ਲੋਸ ਵੀ ਸਾਡਾ ਦੋ ਹਜ਼ਾਰ ਪੱਚੀ ਸੌ ਤੱਕ ਲੋਸ ਹੋਏਗਾ ਸਾਡਾ, ਕਿਉਂਕਿ ਅਸੀਂ ਇੱਕ ਹਜ਼ਾਰ ਦਾ ਪ੍ਰੋਫਿਟ ਵੀ ਦੇ ਚੁੱਕੇ ਹਾਂ। ਸਾਡਾ ਟੋਟਲ ਜੋ ਲਿਮਟ ਹੈ ਲੋਸ ਦੀ ਇੱਕ ਦਿਨ ਦੀ, ਉਹ ਹੈਗੀ ਤਿੰਨ ਹਜ਼ਾਰ ਰੁਪਏ, ਬਟ ਅਸੀਂ ਵਨ ਹੰਡਰਡ ਹਜ਼ਾਰ ਰੁਪਇਆ ਪ੍ਰੋਫਿਟ ਦੇਖ ਚੁੱਕੇ ਹਾਂ, ਇਸ ਲਈ ਸਾਡੀ ਲੋਸ ਦੀ ਲਿਮਟ ਦੋ ਹਜ਼ਾਰ ਪੱਚੀ ਸੌ ਤੱਕ ਚਲੀ ਗਈ। ਵੇਟ ਕਰਦੇ ਹਾਂ ਇਸ ਜਗ੍ਹਾ 'ਤੇ ਅਸੀਂ।
ਮਾਰਕੀਟ ਨੇ ਅਪ ਸਾਈਡ ਮੂਵ ਕਰਨਾ ਸਟਾਰਟ ਕਰ ਦਿੱਤਾ। ਹੁਣ ਮਾਰਕੀਟ ਦਾ ਸਾਡਾ ਟਾਰਗੇਟ ਕੀ ਹੋਏਗਾ? ਮਾਰਕੀਟ ਦੇ ਵਿੱਚ ਜੇ ਸਾਡਾ ਟਾਰਗੇਟ ਇਸ ਜਗ੍ਹਾ 'ਤੇ ਵੀ ਸਾਨੂੰ ਜੇ ਮਿਲ ਜਾਏ ਤਾਂ ਅਸੀਂ ਛੇ ਸੌ ਬਾਈ ਦੇ ਕਰੀਬ ਕਰੀਬ ਅਸੀਂ ਪ੍ਰੋਫਿਟ ਬੁੱਕ ਕਰਾਂਗੇ। ਇਹ ਜਿਸ ਤਰ੍ਹਾਂ ਦੀ ਕੈਂਡਲ ਬਣਾ ਰਿਹਾ ਨਾ, ਇਹ ਬਹੁਤ ਹੀ ਖਤਰਨਾਕ ਕੈਂਡਲ ਹੈ। ਹੋ ਸਕਦਾ ਮਾਰਕੀਟ ਥੱਲੇ ਨੂੰ ਆ ਜਾਏ, ਬਟ ਪ੍ਰੋਬੇਬਿਲਿਟੀ ਇਹ ਆ ਕਿ ਮਾਰਕੀਟ ਇੱਕ ਵਾਰੀ ਇੱਕ ਵਾਰੀ ਬ੍ਰੇਕ ਆਊਟ ਕਰ ਦੇਗਾ ਇਸ ਜਗ੍ਹਾ ਦਾ, ਤਾਂ ਬਹੁਤ ਵਧੀਆ ਗੱਲ ਹੈ। ਮਾਰਕੀਟ ਨੂੰ ਕਰਨਾ ਚਾਹੀਦਾ ਵਾ। ਡਾਇਰੈਕਟ ਮਾਰਕੀਟ ਨੂੰ ਥੱਲੇ ਜਾਣਾ ਮੁਸ਼ਕਿਲ ਹੋ ਜਾਂਦਾ। ਦੇਖੋ, ਮਾਰਕੀਟ ਨੇ ਜਿੰਨੀ ਸ਼ਾਰਪ ਕੈਂਡਲ ਜਿਹੜੀ ਸੀਗੀ ਅਪ ਸਾਈਡ ਬਣਾਉਣਾ ਸਟਾਰਟ ਕੀਤੀ, ਉਸੇ ਤਰ੍ਹਾਂ ਦੀਆਂ ਕੈਂਡਲਾਂ ਨੈਗੇਟਿਵ ਬਣਾਉਣਾ ਸ਼ੁਰੂ ਕਰ ਦਿੱਤੀਆਂ। ਹੁਣ ਮਾਰਕੀਟ ਇਸ ਤੋਂ ਲੈਵਲ ਤੋਂ ਥੱਲੇ ਆ ਨਹੀਂ ਸਕਦਾ? ਆ ਸਕਦਾ ਮਾਰਕੀਟ, ਲੇਕਿਨ ਪ੍ਰੋਬੇਬਿਲਿਟੀ ਇਹ ਹੈ ਕਿ ਪਹਿਲੇ ਉੱਪਰੋਂ ਜਾ ਕੇ ਪਹਿਲੋਂ ਪਹਿਲੋਂ ਸੈਲਰ ਨੂੰ ਕੱਢਣ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਸੈਲਰ ਇਸ ਜਗ੍ਹਾ 'ਤੇ ਮਾਰਕੀਟ ਕਲੋਜਿੰਗ ਪ੍ਰਾਈਸ ਦੇ ਥੱਲੇ ਥੱਲੇ ਮਾਰਕੀਟ ਦੇ ਸੈਲਰ ਆਉਣਗੇ। ਇੱਕ ਮਾਰਕੀਟ ਨੇ ਇਕਵੰਜਾ ਪੰਜ ਸੌ ਦਾ ਲੈਵਲ ਦਾ ਬ੍ਰੇਕ ਡਾਊਨ ਕਰ ਦਿੱਤਾ ਵਾ, ਫਿਰ ਮਾਰਕੀਟ ਦੇ ਅੰਦਰ ਸੈਲਰ ਆਉਣਗੇ। ਹੁਣ ਮੰਨ ਲਓ ਮਾਰਕੀਟ ਨੇ ਦੇਖੋ ਐਗਜੈਕਟ ਇਕਵੰਜਾ ਪੰਜ ਸੌ ਦਾ ਰੈਜ਼ੀਡੈਂਟ ਲੈ ਕੇ ਤੇ ਮਾਰਕੀਟ ਨੇ ਥੱਲੇ ਨੂੰ ਆਉਣਾ ਸ਼ੁਰੂ ਕੀਤਾ। ਸੈਲਰ ਆਉਣੇ ਸਟਾਰਟ ਹੋਣਗੇ। ਜਦੋਂ ਸੈਲਰ ਆਉਣਗੇ ਤਾਂ ਸਾਡਾ ਪ੍ਰੋਫਿਟ ਮਾਰਕੀਟ ਦੇ ਵਿੱਚ ਬਣ ਜੂਗਾ। ਅਗਰ ਨਹੀਂ ਬਣੂਗਾ ਤਾਂ ਅਸੀਂ ਮਾਰਕੀਟ ਦੇ ਵਿੱਚ ਲੋਸ ਲੈ ਕੇ ਜਾਵਾਂਗੇ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਕੋਈ। ਦੇਖੋ, ਮਾਰਕੀਟ ਦੇ ਵਿੱਚ ਅਸੀਂ ਪਹਿਲਾਂ ਪ੍ਰੋਫਿਟ ਦੇ ਵਿੱਚ ਸੀਗੇ, ਹੁਣ ਮਾਰਕੀਟ ਨੇ ਸਾਨੂੰ ਲੋਸ ਦੇਣਾ ਸਟਾਰਟ ਕਰ ਦਿੱਤਾ, ਤਾਂ ਅਸੀਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਸੀਂ ਅਗਰ ਮਾਰਕੀਟ ਸਾਨੂੰ ਲੋਸ ਦਿੰਦਾ, ਅਸੀਂ ਲੋਸ ਲੈ ਕੇ ਨਿਕਲ ਜਾਵਾਂਗੇ ਮਾਰਕੀਟ ਤੋਂ। ਇੱਦਾਂ ਨਹੀਂ ਹੈ ਕਿ ਮਾਰਕੀਟ ਦੇ ਵਿੱਚ ਫਾਈਟ ਕਰਾਂਗੇ ਅਸੀਂ ਕਿ ਸਾਡਾ ਲੋਸ ਹੋ ਗਿਆ, ਅਸੀਂ ਲੋਸ ਨਹੀਂ ਲੈਣਾ, ਅਸੀਂ ਪ੍ਰੋਫਿਟ ਲੈ ਕੇ ਜਾਵਾਂਗੇ। ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਅਗਰ ਮਾਰਕੀਟ ਸਾਨੂੰ ਲੋਸ ਦਿੰਦਾ ਤਾਂ ਅਸੀਂ ਲੋਸ ਲੈ ਕੇ ਜਾਣਾ ਪਸੰਦ ਕਰਾਂਗੇ। ਵੇਟ ਕਰਦੇ ਹਾਂ ਜੀ। ਲੋਸ ਤਾਂ ਕਾਫੀ ਇਨਕਰੀਜ਼ ਹੋ ਰਿਹਾ ਸਾਡਾ। ਜੋ ਵੀ ਸਾਡਾ ਦੋ ਹਜ਼ਾਰ ਪੱਚੀ ਸੌ ਤੱਕ ਲੋਸ ਆ, ਅਸੀਂ ਉਹ ਡਿਸਾਈਡ ਕੀਤਾ ਲੋਸ ਲੈ ਕੇ ਨਿਕਲ ਜਾਵਾਂਗੇ। ਵੇਟ ਕਰਦੇ ਹਾਂ ਜੀ। ਅਜੇ ਤਾਂ ਲੋਸ ਸਾਡੀ ਲਿਮਟ ਦੇ ਵਿੱਚ ਹੀ ਹੈ।
ਮਾਰਕੀਟ ਦੇ ਵਿੱਚ ਦੇਖੋ, ਮਾਰਕੀਟ ਨੇ ਅਪਸਾਈਡ ਦਾ ਮੂਵ ਕਰਨਾ ਤਾਂ ਸਟਾਰਟ ਕਰ ਦਿੱਤਾ। ਦੇਖੋ, ਲੋਸ ਤਾਂ ਸਾਡਾ ਬਹੁਤ ਘੱਟ ਹੋ ਗਿਆ, ਲੋਸ ਤਾਂ ਬਹੁਤ ਘੱਟ ਹੈ। ਅਪਸਾਈਡ ਮੂਵ ਤਾਂ ਕੀਤਾ ਸੀਗਾ ਮਾਰਕੀਟ ਨੇ, ਲੇਕਿਨ ਮਾਰਕੀਟ ਫਿਰ ਥੱਲੇ ਨੂੰ ਆਉਣ ਦੀ ਕੋਸ਼ਿਸ਼ ਕਰ ਰਿਹਾ। ਅਗਰ ਇਸ ਜਗ੍ਹਾ ਤੋਂ ਪੋਸੀਬਲ ਹੈ, ਇਸ ਜਗ੍ਹਾ ਤੋਂ ਉੱਪਰ ਜਾਣਾ ਹੈ, ਤਾਂ ਇਸ ਜਗ੍ਹਾ ਤੋਂ ਉੱਪਰ ਜਾ ਸਕਦਾ। ਅਗਰ ਇਹਨੇ ਅੱਜ ਉੱਪਰ ਨਹੀਂ ਜਾਣਾ ਮਾਰਕੀਟ ਨੇ, ਜਿੱਥੋਂ ਤੱਕ ਮੇਰਾ ਆਈਡੀਆ ਵਾ, ਮਾਰਕੀਟ ਇਹਨੂੰ ਸੈਲਰ ਨੂੰ ਕੱਢਣ ਵਾਸਤੇ ਮਾਰਕੀਟ ਅਪਸਾਈਡ ਦਾ ਮੂਵ ਜ਼ਰੂਰ ਕਰੇਗਾ ਅਤੇ ਮਾਰਕੀਟ ਇਕਵੰਜਾ ਪੰਜ ਸੌ ਤੋਂ ਉੱਪਰ ਜ਼ਰੂਰ ਮੂਵ ਕਰੇਗਾ। ਤਾਂ ਮੂਵ ਕਰਦੇ ਕਰਦੇ ਪੰਜਾਹ ਸੱਠ ਪੁਆਇੰਟ ਹੋਰ ਲੈ ਜਾਏਗਾ ਮਾਰਕੀਟ ਉੱਪਰ ਨੂੰ, ਤਾਂ ਸਾਡਾ ਟਾਰਗੇਟ ਅੱਜ ਦਾ ਕੰਪਲੀਟ ਹੋ ਜਾਏਗਾ। ਵੇਟ ਕਰਦੇ ਹਾਂ, ਅਜੇ ਕੁਛ ਨਹੀਂ ਕਰਾਂਗੇ ਮਾਰਕੀਟ ਦੇ ਵਿੱਚ, ਵੇਟ ਕਰਾਂਗੇ। ਅਸੀਂ ਪੋਜੀਸ਼ਨ ਬਣਾ ਚੁੱਕੇ ਹਾਂ। ਅਸੀਂ ਪੋਜੀਸ਼ਨ ਬਣਾਉਣ ਤੋਂ ਪਹਿਲਾਂ ਵੀ ਵੇਟ ਕੀਤਾ, ਤਾਂ ਹੁਣ ਵੀ ਵੇਟ ਕਰ ਰਹੇ ਹਾਂ। ਪੋਜੀਸ਼ਨ ਬਣਾ ਕੇ ਵੀ ਵੇਟ ਕਰ ਰਹੇ ਹਾਂ। ਜਾਂ ਤਾਂ ਸਾਡਾ ਲੋਸ ਹੈ ਜਾਂ ਪ੍ਰੋਫਿਟ ਹੈ, ਜੋ ਵੀ ਮਾਰਕੀਟ ਸਾਨੂੰ ਦਿੰਦਾ ਅਸੀਂ ਲੈ ਕੇ ਨਿਕਲ ਜਾਵਾਂਗੇ। ਮਾਰਕੀਟ ਕਾਫੀ ਜ਼ਿਆਦਾ ਨੈਗੇਟਿਵ ਹੋਣਾ ਸਟਾਰਟ ਹੋ ਚੁੱਕਿਆ, ਦੇਖੋ ਕਿਸ ਤਰ੍ਹਾਂ ਦੀ ਕੈਂਡਲ ਬਣਾ ਰਿਹਾ। ਤਾਂ ਜਿਸ ਜਿਵੇਂ ਮਾਰਕੀਟ ਇਸ ਤਰ੍ਹਾਂ ਦੀ ਨੈਗੇਟਿਵ ਸਾਈਕੋਲੋਜੀ ਕ੍ਰੀਏਟ ਨਹੀਂ ਕਰੇਗਾ ਕਿ ਮਾਰਕੀਟ ਮੈਂ ਬੜਾ ਨੈਗੇਟਿਵ ਹੋ ਗਿਆ, ਮਾਰਕੀਟ ਨੂੰ ਮੈਨੂੰ ਸੈੱਲ ਕਰ ਸੈੱਲ ਕਰਨਾ ਚਾਹੀਦਾ ਵਾ। ਇਹ ਦੇਖੋ, ਇੱਥੇ ਲੋਕ ਸੈਲਰ ਆਉਣਗੇ, ਸੈਲਰ ਆਉਣਗੇ, ਮਾਰਕੀਟ ਅਪਸਾਈਡ ਦੀ ਮੂਵ ਕਰੇਗਾ ਬਹੁਤ ਬਹੁਤ ਤੇਜ਼ ਨਾਲ। ਅਗਰ ਮਾਰਕੀਟ ਕੁਝ ਅੱਜ ਅਲੱਗ ਹੀ ਕਰਨਾ ਚਾਹੁੰਦਾ ਵਾ, ਕਿਉਂਕਿ ਮਾਰਕੀਟ ਨੇ ਦੇਖੋ ਕਾਫੀ ਸ਼ਾਰਪ ਕੈਂਡਲ ਬਣਾ ਰਿਹਾ ਮਾਰਕੀਟ। ਠੀਕ ਹੈ, ਅਜੇ ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇੱਦਾਂ ਨਹੀਂ ਕਿ ਆਪਾਂ ਜਦੋਂ ਆਪਣਾ ਲੋਸ ਕੰਪਲੀਟ ਹੋ ਜਾਂਦਾ ਤਾਂ ਅਸੀਂ ਨਿਕਲ ਜਾਵਾਂਗੇ। ਅਜੇ ਵੀ ਲਿਮਟ ਪੈਂਡਿੰਗ ਹੈ ਆਪਣੀ ਲੋਸ ਦੀ। ਦੇਖੋ, ਮਾਰਕੀਟ ਦੇ ਵਿੱਚ ਵੀਡੀਓ ਮੈਂ ਤਾਂ ਕੱਟ ਕਰ ਰਿਹਾ ਵਾਂ ਕਿ ਮਾਰਕੀਟ ਦੇ ਵੀਡੀਓ ਬਹੁਤ ਲੰਮੀ ਹੋ ਰਹੀ ਹੈ, ਤਾਂ ਫਿਰ ਦੇਖਣੀ ਔਖੀ ਹੋ ਜਾਂਦੀ ਹੈ। ਇਸ ਕਰਕੇ ਮੈਂ ਵੀਡੀਓ ਕੱਟ ਕਰ ਲਿਆ। ਵੇਟ ਕਰਦੇ ਹਾਂ, ਜੇ ਪ੍ਰੋਫਿਟ ਹੁੰਦਾ ਜਾਂ ਲੋਸ ਹੁੰਦਾ ਫਿਰ ਦੇਖਦੇ ਹਾਂ।
ਮਾਰਕੀਟ ਦੇ ਵਿੱਚ ਸਾਨੂੰ ਲੋਸ ਕਾਫੀ ਜ਼ਿਆਦਾ ਨਜ਼ਰ ਆਉਣਾ ਸਟਾਰਟ ਹੋ ਚੁੱਕਿਆ। ਤਾਂ ਹੁਣ ਅਸੀਂ ਆਪਣੀ ਪੋਜੀਸ਼ਨ ਨੂੰ ਮਤਲਬ ਲੋਸ ਦੇ ਕੇ ਆਪਣੀ ਪੋਜੀਸ਼ਨ ਮੈਨੇਜ ਕਰ ਸਕਦੇ ਹਾਂ, ਠੀਕ ਹੈ। ਜਦੋਂ ਸਾਡੀ ਲੋਸ ਦੀ ਲਿਮਿਟ ਪੱਚੀ ਸੌ ਰੁਪਇਆ ਰੱਖੀ ਅਸੀਂ, ਲੋਸ ਕ੍ਰੋਸ ਹੋ ਗਿਆ ਤਾਂ ਅਸੀਂ ਪੋਜੀਸ਼ਨ ਕੱਟ ਕਰ ਦੇਵਾਂਗੇ। ਜੇ ਵੇਟ ਕਰਦੇ ਹਾਂ ਜੀ। ਦੇਖੋ, ਮਾਰਕੀਟ ਦੇ ਵਿੱਚ ਹੁਣ ਬੈਂਕ ਨਿਫਟੀ ਦੇ ਵਿੱਚ ਇੱਕ ਲੈਵਲ ਹੈ ਇਕਵੰਜਾ ਦੋ ਸੌ ਦਾ, ਉਹ ਵੀ ਬਿਲਕੁਲ ਨੇੜੇ ਤੇੜੇ ਆ। ਤਾਂ ਮਾਰਕੀਟ ਇਹਨੂੰ ਵੀ ਟੈਸਟ ਕਰ ਸਕ ਕਰ ਸਕਦਾ ਵਾ ਥੱਲੇ ਨੂੰ। ਇਸ ਕਰਕੇ ਉਹਨੂੰ ਖਤਰਾ ਬਹੁਤ ਜ਼ਿਆਦਾ ਵੱਧ ਚੁੱਕਿਆ। ਅਗਰ ਮਾਰਕੀਟ ਘੁੰਮਣਾ ਹੁੰਦਾ ਤਾਂ ਇਸ ਜਗ੍ਹਾ ਤੋਂ ਜੀ ਇਹ ਵਾਲੀ ਜਗ੍ਹਾ ਬੈਸਟ ਓਪਰਚੁਨਿਟੀ ਸੀਗੀ ਮਾਰਕੀਟ ਨੂੰ ਘੁੰਮਣ ਵਾਸਤੇ, ਲੇਕਿਨ ਮਾਰਕੀਟ ਅੱਜ ਕੁਛ ਕਰਨਾ ਹੀ ਹੋਰ ਚਾਹੁੰਦਾ। ਦੇਖਦੇ ਹਾਂ, ਲੋਸ ਅਸੀਂ ਕੰਪਲੀਟ ਲਵਾਂਗੇ ਪੱਚੀ ਸੌ ਰੁਪਏ ਜੋ ਵੀ ਡਿਸਾਈਡ ਕੀਤਾ। ਅਗਰ ਲੋਸ ਕੰਪਲੀਟ ਹੋ ਜਾਂਦਾ ਤਾਂ ਅਸੀਂ ਲੈ ਕੇ ਨਿਕਲ ਜਾਵਾਂਗੇ। ਵੇਟ ਕਰਦੇ ਹਾਂ ਅੱਜ। ਮੈਂ ਕਿਹਾ ਕਿ ਨਿਫਟੀ ਦਿੱਕਤ ਜ਼ਿਆਦਾ ਕਰੂਗਾ, ਕਿਉਂਕਿ ਡਾਊਨ ਸਾਈਡ 'ਤੇ ਨਿਫਟੀ ਦੇ ਚੌਵੀ ਹਜ਼ਾਰ ਦਾ ਲੈਵਲ ਹੈ। ਤਾਂ ਮਾਰਕੀਟ ਇਹਨੂੰ ਟੱਚ ਕਰਨ ਵਾਸਤੇ ਜੋ ਵੀ ਬਾਇਰ ਬੂਇਰ ਆ ਉਹਨੂੰ ਕੱਢਣ ਵਾਸਤੇ ਆ ਸਕਦਾ ਵਾ। ਹੁਣ ਤਾਂ ਉੱਪਰ ਸਾਈਡ ਜਿਹੜੇ ਆ ਸੈਲਰ ਆ ਉਹ ਵੀ ਬਹੁਤ ਵਧੀਆ ਪ੍ਰੋਫਿਟ ਦੇ ਵਿੱਚ ਆ ਗਏ ਹੋਣਗੇ, ਉਹਨਾਂ ਨੂੰ ਵੀ ਕਾਫੀ ਕੌਨਫੀਡੈਂਸ ਹੋ ਗਿਆ ਹੋਏਗਾ। ਤਾਂ ਮਾਰਕੀਟ ਜ਼ਿਆਦਾ ਹੀ ਡਿੱਗ ਚੁੱਕਾ। ਵੇਟ ਕਰਦੇ ਹਾਂ ਫਿਲਹਾਲ ਅਜੇ ਤਾਂ। ਮਾਰਕੀਟ ਦੇ ਵਿੱਚ ਸਾਡਾ ਲੋਸ ਤਾਂ ਕਾਫੀ ਘੱਟ ਹੋ ਚੁੱਕਿਆ ਵਾ, ਦੇਖੋ ਕਾਫੀ ਘੱਟ ਹੋ ਚੁੱਕਿਆ ਵਾ, ਲੇਕਿਨ ਅਜੇ ਵੀ ਖਤਰਾ ਤਾਂ ਬਣਿਆ ਹੋਇਆ ਵਾ। ਇਹ ਇਸ ਜਗ੍ਹਾ ਤੋਂ ਹੁਣ ਮਾਰਕੀਟ ਨੂੰ ਥੱਲੇ ਨਹੀਂ ਆਉਣਾ ਚਾਹੀਦਾ। ਅਗਰ ਡਾਊਨ ਸਾਈਡ ਮੂਵ ਕਰੇਗਾ ਤਾਂ ਫਿਰ ਮਾਰਕੀਟ ਨੂੰ ਚਾਂਸ ਇਹੀ ਹੈ ਕਿ ਮਾਰਕੀਟ ਫਿਰ ਇਕਵੰਜਾ ਦੋ ਸੌ ਵਾਲੇ ਨੂੰ ਵੀ ਟਾਰਗੇਟ ਕਰਨਾ ਸ਼ੁਰੂ ਕਰ ਦੇਵੇਗਾ, ਬਾਇਰ ਨੂੰ ਟਾਰਗੇਟ ਕਰੇਗਾ। ਫਿਰ ਇਹ ਅਪ ਸਾਈਡ 'ਤੇ ਜਾਣਾ ਮੁਸ਼ਕਲ ਹੋ ਜਾਣਾ ਇਹਦਾ। ਇਹੀ ਲੈਵਲ ਆ ਹੁਣ ਤਾਂ, ਤਾਂ ਮਾਰਕੀਟ ਨੂੰ ਅਪ ਸਾਈਡ ਮੂਵ ਕਰ ਦੇਣਾ ਚਾਹੀਦਾ।
ਠੀਕ ਹੈ, ਲੋਸ ਤਾਂ ਅਜੇ ਸਾਡਾ ਲਿਮਟ ਦੇ ਵਿੱਚ ਹੀ ਆ, ਵੇਟ ਕਰਦੇ ਹਾਂ ਅੱਜ। ਦੇਖੋ ਮਾਰਕੀਟ ਦੇ ਵਿੱਚ ਹੁਣ ਕਿਸ ਤਰੀਕੇ ਦਾ ਸਟਰਕਚਰ ਬਣ ਰਿਹਾ ਵਾ। ਅਗਰ ਮਾਰਕੀਟ ਇਸ ਲੋ ਨੂੰ ਕ੍ਰੋਸ ਕਰਦਾ ਵਾ ਤਾਂ ਫਿਰ ਮੁਸ਼ਕਲ ਹੋ ਜਾਂਦਾ, ਸਾਡਾ ਟ੍ਰੇਡ ਗਲਤ ਹੋ ਸਕਦਾ, ਫਿਰ ਅਸੀਂ ਲੋਸ ਲੈ ਕੇ ਜਾਣਾ ਪਏਗਾ, ਕਿਉਂਕਿ ਥੱਲੇ ਇਕਵੰਜਾ ਦੋ ਸੌ ਦਾ ਲੈਵਲ ਹੈ। ਸਾਡੀ ਵਿੱਚ ਸਾਡਾ ਲੋਸ ਕੰਪਲੀਟ ਹੋ ਚੁੱਕਾ ਵਾ, ਸਾਡਾ ਨਿਕਲਣਾ ਹੀ ਠੀਕ ਰਹੇਗਾ ਮਾਰਕੀਟ ਤੋਂ। ਇੰਨਾ ਲੱਗਦਾ ਨਹੀਂ ਵੀ ਜਿਵੇਂ ਰਿਕਵਰੀ ਹੋ ਪਾਏਗੀ। ਕਾਫੀ ਨੈਗੇਟਿਵ ਸੈਂਟੀਮੈਂਟ ਬਣਾ ਦਿੱਤਾ ਮਾਰਕੀਟ ਨੇ। ਦੇਖੋ, ਕਿਉਂਕਿ ਸਾਡੀ ਲਿਮਟ ਤਿੰਨ ਹਜ਼ਾਰ ਰੁਪਏ ਤੱਕ, ਇਸ ਲਈ ਥੋੜ੍ਹਾ ਬਹੁਤਾ ਅਸੀਂ ਰਿਸਕ ਲੈ ਲਿਆ। ਮਾਰਕੀਟ ਦੇ ਵਿੱਚ ਅਸੀਂ ਆਪਣੀ ਪੋਜੀਸ਼ਨ ਦੇ ਵਿੱਚ ਲੋਸ ਬੁੱਕ ਕਰ ਚੁੱਕੇ ਹਾਂ, ਕਿਉਂਕਿ ਮਾਰਕੀਟ ਅੱਜ ਜ਼ਿਆਦਾ ਨੈਗੇਟਿਵ ਮੂਵ ਕਰਨਾ ਚਾਹੁੰਦਾ। ਕੋਈ ਗੱਲ ਨਹੀਂ, ਲੋਸ ਪ੍ਰੋਫਿਟ ਇੱਕ ਪਾਰਟ ਆਫ ਗੇਮ ਹੈ। ਅਗਰ ਅਸੀਂ ਲੋਸ ਨਾ ਲਵਾਂਗੇ ਮਾਰਕੀਟ ਦੇ ਵਿੱਚੋਂ ਤਾਂ ਸਾਨੂੰ ਪ੍ਰੋਫਿਟ ਮਿਲਣਾ ਮੁਸ਼ਕਿਲ ਹੈ, ਠੀਕ ਹੈ। ਇਸ ਕਰਕੇ ਅਸੀਂ ਪ੍ਰੋਪਰ ਲੋਸ ਅੱਜ ਲੈ ਚੁੱਕੇ ਹਾਂ ਆਪਣਾ, ਜੋ ਵੀ ਸਾਡੀ ਲਿਮਟ ਸੀ, ਇਸ ਲਿਮਟ ਨੂੰ ਅਸੀਂ ਕ੍ਰੋਸ ਨਹੀਂ ਹੋਣ ਦਿੱਤਾ। ਤਾਂ ਮਿਲਦੇ ਹਾਂ ਕੱਲ੍ਹ। ਅੱਜ ਦਾ ਦਿਨ ਦਾ ਡਨ ਹੋ ਚੁੱਕਿਆ।